ਦੁਨੀਆ ਦਾ ਸਭ ਤੋਂ ਵੱਡਾ ਬੋਝ ਪਿਓ ਦੇ ਮੋਢੇ ਤੇ ਪੁੱਤਰ ਦੀ ਅਰਥੀ ਜੇ। ਇਹਦੇ ਨਾਲੋਂ ਵੱਡਾ ਬੋਝ ਕੋਈ ਨਹੀਂ ਦੁਨੀਆ ਦੇ ਉੱਤੇ। ਆਂਹਦਾ, ਬੁੱਢਿਆ, ਫਿਰ ਨਹੀਂ ਬਣਦੇ ਪੈਸੇ ਤੇਰੇ, ਫਿਰ ਮੈਂ ਮਾਰ ਦਿਆਂ ਤੇਰੇ ਮੁੰਡੇ? ਆਂਹਦਾ, ਜਨਾਬ, ਇੱਕ ਮਾਰ ਦਿਓ। ਤਿੰਨੇ ਨਾ ਮਾਰਿਓ, ਇੱਕ ਹੀ ਛੱਡ ਦਿਓ। ਉਸ ਥਾਣੇਦਾਰ ਨੇ ਆਪ ਜ਼ਮੀਨ ਵਕਾਈ ਉਹਦੀ। ਉਹ ਤੇਗੇ ਨਾਂ ਦਾ ਥਾਣੇਦਾਰ ਕੁੱਤੇ ਦੀ ਮੌਤ ਮਰ ਗਿਆ, ਹੁਣ ਉਹ ਇਸ ਦੁਨੀਆ ਤੇ ਨਹੀਂ ਰਿਹਾ। ਇੱਕ ਦਿਨ ਰਾਤ ਨੂੰ 20-25 ਅਖੌਤੀ ਖਾੜਕੂ ਉਹਦੇ ਘਰ ਤੇ ਹਮਲਾ ਕਰ ਦਿੰਦੇ ਆ। ਅੱਛਾ। ਆਉਂਦਿਆਂ ਹੀ ਮਾਰੀਆਂ ਗੋਲੀਆਂ ਤੇ ਬਰਸਟ ਮਾਰੇ ਤੇ ਲਾ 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 ਲਾ। ਹੁਣ ਉਹ ਬੱਚੇ ਜਿਹੜੇ ਸੀ ਨਾ 4, 5, 6 ਸਾਲ ਦੇ ਨਿੱਕੇ ਨਿੱਕੇ, ਉਹਨਾਂ ਦੇ ਸਾਹਮਣੇ ਜਦੋਂ ਉਹਨਾਂ ਦੀ ਮਾਂ ਨੂੰ ਉਹ ਖਿੱਚ ਖਿੱਚ ਕੇ ਧੂਹੀ ਫਿਰਦੇ ਨੇ ਤੇ ਡਾਂਗਾਂ ਮਾਰਦੇ ਨੇ, ਕੁੱਟਦੇ ਮਾਰਦੇ ਨੇ ਤੇ ਸਾਰੇ ਘਰ ਨੂੰ ਅੱਗ ਲਾ ਤੀ। ਅੱਜ ਉਹ 30-30, 35-35 ਸਾਲ ਦੇ ਬੱਚੇ ਜੇ, ਜਿਨ੍ਹਾਂ ਚੋਂ ਇੱਕ ਤੇ ਕੁੜੀ ਮਰ ਗਈ ਆ ਤੇ ਇੱਕ ਕੁੜੀ ਤੇ ਇੱਕ ਮੁੰਡਾ ਅੱਜ ਵੀ ਸੰਗਲਾਂ ਨਾਲ ਬੱਧੇ ਜੇ। ਹਥਿਆਰਾਂ ਦੀ ਦੁਰਵਰਤੋਂ ਹੋਈ ਆ, ਆਪਣਿਆਂ ਨੇ ਆਪਣੇ ਮਾਰੇ ਨੇ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੈਂਡੀ ਗਿੱਲ Vishav TV ਤੇ। ਅੱਗੇ ਅਸੀਂ ਸਵਾਗਤ ਕਰਦੇ ਹਾਂ, ਪਰ ਅੱਜ ਸਵਾਗਤ ਕਰਨ ਦਾ ਮਨ ਅੰਦਰੋਂ ਨਹੀਂ ਕਰ ਰਿਹਾ, ਕਿਉਂਕਿ ਜਿਹੜਾ ਵਿਸ਼ਾ ਅੱਜ ਅਸੀਂ ਆਪ ਜੀਆਂ ਅੱਗੇ ਰੱਖਣ ਜਾ ਰਹੇ ਹਾਂ, ਜੇ ਤੁਹਾਡੀ ਰੂਹ ਕੰਬ ਨਾ ਉੱਠੇ, ਤੁਹਾਡੇ ਪੈਰਾਂ ਥੱਲਿਓਂ ਜ਼ਮੀਨ ਨਾ ਨਿਕਲ ਜਾਵੇ ਤੇ ਤੁਹਾਡਾ ਕਲੇਜਾ ਛੰਨੀ ਛੰਨੀ ਨਾ ਹੋ ਜਾਵੇ, ਤਾਂ ਕਿਹੋ ਵੀ ਲੱਖ ਲਾਹਨਤ ਹੈ ਵੀਡੀਓ ਪਾਉਣ ਦਾ, ਵੀ ਇਹ ਵਾਕਿਆ ਹੀ ਇੱਕ ਐਸਾ ਸੱਚ ਆ ਕਿ ਜਿਹੜਾ ਬੰਦੇ ਨੂੰ ਝੰਜੋੜ ਕੇ ਰੱਖ ਦਿੰਦਾ। ਮੇਰੇ ਨਾਲ ਨੇ ਬੇਬਾਕ ਪੱਤਰਕਾਰ ਸਰਦਾਰ ਬਲਵਿੰਦਰ ਸਿੰਘ ਪੱਖੋਕੇ, ਜਿਹੜੇ ਇਸ ਬਹੁਤ ਹੀ ਭਿਆਨਕ ਘਟਨਾ ਤੋਂ ਪਰਦਾ ਹਟਾਉਣਗੇ।
ਸੰਗਤਾਂ ਨੂੰ ਮੇਰੇ ਵੱਲੋਂ, ਯਾਨੀ ਬਲਵਿੰਦਰ ਸਿੰਘ ਪੱਖੋਕੇ ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਂ ਨੇ ਨਾਂ ਉਹਦਾ ਤੇਗ ਬਹਾਦਰ ਰੱਖਿਆ ਸੀਗਾ। ਸੱਚ ਗੱਲ ਜਾਣਿਓ, ਇਹ ਨਾਂ ਸੁਣ ਕੇ ਤੇ ਉਹਨੂੰ ਅਪਸ਼ਬਦ ਕਹਿਣ ਲੱਗਿਆਂ ਵੀ ਨਾ, ਮਤਲਬ ਹੌਸਲਾ ਨਹੀਂ ਪੈਂਦਾ ਵੀ ਨਾਂ ਵੇਖੋ ਕਿੱਡਾ ਮਤਲਬ ਸਤਿਕਾਰਯੋਗ ਸੀ। ਪਰ ਇੱਥੇ ਮੈਂ ਤੇਗਾ ਸ਼ਬਦ ਵਰਤੂੰ ਉਹਦੇ ਲਈ।
ਮਾਫ਼ ਕਰਿਓ ਜੇ ਕਿਸੇ ਨੂੰ ਬੁਰਾ ਲੱਗੇ ਤੇ। ਤੇਗੇ ਨਾਂ ਦੇ ਥਾਣੇਦਾਰ ਨੇ ਇੱਕ ਗਰੀਬ ਕਿਸਾਨ ਦੇ ਤਿੰਨ ਪੁੱਤਰ ਆਪਣੀ ਨਜਾਇਜ਼ ਹਿਰਾਸਤ 'ਚ ਲੈ ਲਏ। ਬਹੁਤ ਉਹਨਾਂ ਨੂੰ ਇੰਟਰੋਗੇਟ ਕੀਤਾ, ਬੜਾ ਉਹਨਾਂ ਦਾ ਬੁਰਾ ਹਾਲ ਕੀਤਾ। ਤੇ ਗਰੀਬ ਵਿਚਾਰਾ ਕਿਸਾਨ, ਨਾ ਉਹਦੇ ਮਗਰ ਕੋਈ ਨੇਤਾ ਜਾਣ ਵਾਲਾ, ਨਾ ਕੋਈ ਲੀਡਰ ਜਾਣ ਵਾਲਾ, ਨਾ ਉਹਦੇ ਕੋਲ ਕੋਈ ਸਾਧਨ ਵੀ ਮੇਰੇ ਕੋਲ ਗੱਡੀ ਹੈਗੀ, ਚਾਰ ਜੀਅ ਬਹਾਲ ਕੇ ਪੰਚਾਇਤ ਮੈਂਬਰ ਹੀ ਲੈ ਜੇ। ਗਰੀਬ ਦੇ ਮਗਰ ਕੌਣ ਜਾਂਦਾ? ਤੇ ਹਾਲਾਤ ਉਸ ਵਕਤ ਇਹ ਸੀਗੇ, ਇਹ 1989-90 ਦੀ ਦਾਸਤਾਨ ਹੈ ਤਰਨ ਤਾਰਨ ਜ਼ਿਲ੍ਹੇ ਦੀ। ਉੱਥੇ ਕਿਸੇ ਥਾਣੇ 'ਚੋਂ SHO ਸੀ, ਮੈਨੂੰ ਇਹ ਕਿਸੇ ਨੇ ਕਹਾਣੀ ਸੁਣਾਈ ਹੈ। ਤੇ ਮੈਂ ਹੁਣ ਤੱਕ ਕੋਸ਼ਿਸ਼ ਕਰਦਾ ਰਿਹਾ ਕਿ ਮੈਨੂੰ ਉਹ ਬਾਪ ਲੱਭ ਜਾਵੇ, ਪਰ 6 ਮਹੀਨੇ ਦੀ ਕੋਸ਼ਿਸ਼ ਦੇ ਬਾਵਜੂਦ ਵੀ ਮੈਂ ਉਸ ਬਜ਼ੁਰਗ ਤੱਕ ਨਹੀਂ ਪਹੁੰਚ ਸਕਿਆ। ਪਤਾ ਨਹੀਂ ਉਹ ਇਸ ਦੁਨੀਆ 'ਚ ਹੈਗਾ ਜਾਂ ਨਹੀਂ, ਕਿਉਂਕਿ ਮੈਨੂੰ ਕਹਾਣੀ ਬੜੀ ਅੱਧੀ ਅਧੂਰੀ ਜਿਹੀ ਪਤਾ ਲੱਗੀ, ਕਿਉਂਕਿ ਨਾ ਤੇ ਪੂਰੇ ਪਿੰਡ ਦਾ ਪਤਾ ਸੀਗਾ ਤੇ ਨਾ ਕੋਈ ਬਹੁਤਾ ਨਾਂ ਦਾ ਹੀ ਕਲੀਅਰ ਸੀਗਾ। ਜਦੋਂ ਉਸ ਬਾਪ ਨੇ ਕੋਈ ਹੀਲਾ ਨਾ ਵੇਖਿਆ ਤੇ ਉਹਨੇ ਫਿਰ ਇਕੱਲੇ ਨੇ ਜਾਣਾ ਥਾਣੇ। ਉਹਨੇ ਪੈਰੀਂ ਪੈਣਾ, ਹੱਥ ਜੋੜਨੇ, "ਓਏ ਮੋਤੀਆਂ ਵਾਲਿਆ, ਓ ਨਾ ਕਰੀਂ।" ਤੇ ਥਾਣੇਦਾਰ ਤੇਗੇ ਨੇ ਕਿਹਾ, "ਓਏ ਬੁੱਢਿਆ, 6 ਲੱਖ ਰੁਪਈਆ ਲੈ ਕੇ ਆ ਤੇ ਫੇਰ ਤੇਰੇ ਮੁੰਡੇ ਛੱਡਣੇ ਆ, ਨਹੀਂ ਤੇ ਮੈਂ ਤਿੰਨੇ ਹੀ ਮਾਰ ਦੇਣੇ।" ਅੱਛਾ, ਉਹ ਹੁਣ ਗਰੀਬ ਵਿਚਾਰਾ, ਥੋੜ੍ਹੀ ਜਿਹੀ ਉਹਦੇ ਕੋਲ ਜ਼ਮੀਨ ਆ ਤੇ ਉਹਦੇ 'ਚ ਵੀ ਕੋਈ ਏਡੀ ਫਸਲਵਾੜੀ ਨਹੀਂ ਹੋ ਰਹੀ, ਤੇ ਕੋਈ ਉਹਦੇ 'ਚ ਪਾਣੀ ਦਾ ਪ੍ਰਬੰਧ ਨਹੀਂ, ਕੋਈ ਕੁਛ ਨਹੀਂ। ਤੇ ਉਹ ਕਹਿੰਦਾ ਵੀ ਮੈਂ, ਜਿਹੜਾ ਗਰੀਬ ਬੰਦੇ ਦੇ ਰਿਸ਼ਤੇਦਾਰ ਵੀ ਉਹਦੇ ਵਰਗੇ ਹੀ ਹੁੰਦੇ ਆ ਬਹੁਤੇ ਕੇਸਾਂ 'ਚ। ਉਹਨੇ ਭੱਜ ਨੱਸ ਕੀਤੀ ਪਿੰਡੋਂ, ਮਾੜੇ ਬੰਦੇ ਨੂੰ ਤੇ ਕੋਈ ਵਿਆਜੀ ਪੈਸੇ ਨਹੀਂ ਦਿੰਦਾ। ਤੇ ਇਹ ਤੁਸੀਂ 89-90 ਦੀ ਕਹਾਣੀ, ਉਹਦੇ 6 ਲੱਖ ਕੀ ਮਾਇਨੇ ਰੱਖਦਾ ਸੀ, ਅੰਦਾਜ਼ਾ ਲਾ ਸਕਦੇ ਹੋ? ਇੱਕ ਗਰੀਬ ਬੰਦੇ ਦਿਹਾੜੀਦਾਰ ਲਈ ਉਹ ਕੀ ਸੀਗਾ, ਉਹ ਐਡੀ ਵੱਡੀ ਰਕਮ। ਉਹਨੇ ਬੜੀ ਕੋਸ਼ਿਸ਼ ਕੀਤੀ ਤੇ ਉਹਨੇ ਕਿਹਾ, "ਜੀ, ਬੜੀ ਕੋਸ਼ਿਸ਼ ਕੀਤੀ ਆ ਸਾਹਿਬ ਬਹਾਦਰ, ਮੈਨੂੰ ਪੈਸੇ ਇੰਨੇ ਨਹੀਂ ਮਿਲਦੇ।" ਕਹਿੰਦਾ, "ਜ਼ਮੀਨ ਵੇਚ ਦੇ, ਵੇਚ ਜ਼ਮੀਨ।" 2-2.5 ਕਿੱਲੇ ਉਹਦੇ ਕੋਲ ਜ਼ਮੀਨ ਸੀ। ਉਸ ਥਾਣੇਦਾਰ ਨੇ ਆਪ ਜ਼ਮੀਨ ਵਕਾਈ ਉਹਦੀ, ਤੇ ਜ਼ਮੀਨ ਜਿਹੜੀ ਉਦੋਂ 2-2.5 ਲੱਖ ਦੀ ਵਿਕੀ, 6 ਲੱਖ ਫੇਰ ਨਾ ਬਣਿਆ। ਉਹਨੇ ਉਹ ਪੈਸੇ ਲੈ ਲਏ ਥਾਣੇਦਾਰ ਨੇ। ਉਹਨੇ ਫੇਰ ਜਾਣਾ, "ਰੱਬ ਦਾ ਵਾਸਤਾ ਸਰਦਾਰ ਜੀ, ਓਏ ਮੋਤੀਆਂ ਵਾਲਿਆ, ਓ ਨਾ ਕਰ ਓਏ, ਓ ਮੇਰੇ ਬੱਚੇ ਛੱਡ ਦੇ, ਇਹਨਾਂ ਦਾ ਕੋਈ ਕਸੂਰ ਨਹੀਂ, ਇਹਨਾਂ ਕੋਈ ਮਾੜਾ ਕੰਮ ਨਹੀਂ ਕੀਤਾ, ਇਹਨਾਂ ਦੀ ਕੋਈ ਗੱਲ ਨਹੀਂ, ਕੋਈ ਬਾਤ ਨਹੀਂ।" "ਨਾ ਨਾ ਬੁੱਢਿਆ, ਉੱਪਰਲੇ ਅਫਸਰਾਂ ਦਾ ਹੁਕਮ ਆ, ਪੈਸੇ 6 ਲੱਖ ਰੁਪਈਆ ਲਿਆਏਗਾ ਤੇ ਛੱਡਣੇ ਈ, ਨਹੀਂ ਤੇ ਉਹ ਆਂਹਦੇ ਆ 2-4 ਦਿਨ 'ਚ ਉਹ ਪੈਸਿਆਂ ਦਾ ਪ੍ਰਬੰਧ ਕਰਦਾ ਤੇ ਠੀਕ ਆ, ਨਹੀਂ ਤੇ ਤਿੰਨੇ ਹੀ ਮਾਰ ਦੇ ਖੜ ਕੇ ਪਰਾਂ ਮੰਡ 'ਚ।
ਹੁਣ ਰਾਤ ਨੀਂਦ ਨਹੀਂ ਆਉਂਦੀ ਉਹ ਬਜ਼ੁਰਗ ਨੂੰ। ਰਿਸ਼ਤੇਦਾਰਾਂ, ਭੈਣ ਭਰਾਵਾਂ ਕੋਲੋਂ ਪਤਾ ਨਹੀਂ ਕਿੱਥੋਂ ਕਰ ਕਰਾ ਕੇ, ਵਿਆਜੀ ਵੂਜੀ ਫੜ ਕੇ ਹੋਰ 50,000 ਕਰ ਲੈਂਦਾ। ਫਿਰ ਉਹਨੂੰ ਥਾਣੇਦਾਰ ਨੂੰ ਜਾ ਕੇ ਦੇ ਕੇ ਆਉਂਦਾ, ਭਈ ਜਨਾਬ ਨਹੀਂ ਬਣਦੇ, ਰੱਬ ਦਾ ਵਾਸਤਾ ਜੀ, ਮੇਰੇ ਪੁੱਤ ਨਿਰਦੋਸ਼ ਨੇ, ਇਹਨਾਂ ਨੂੰ ਛੱਡ ਦਿਓ। ਪਰ ਉਹ ਬੇਰਹਿਮ, ਕਰੂਅਲ ਤੇ ਬੁੱਚੜ ਕਿਸਮ ਦਾ ਥਾਣੇਦਾਰ, ਮੈਨੂੰ ਕਈ ਵਾਰੀ ਕਹਿ ਦਿੰਦੇ ਆ, ਯਾਰ ਉਹ ਡਿਊਟੀ ਕਰ ਰਹੇ ਸੀਗੇ, ਉਹ ਵੀ ਪੰਜਾਬ ਦੇ ਪੁੱਤ ਸੀਗੇ, ਤੂੰ ਉਹਨਾਂ ਨੂੰ ਬੁੱਚੜ ਆਹਨਾ। ਅੱਜ ਤੁਹਾਨੂੰ ਉਸ ਥਾਣੇਦਾਰ ਬਾਰੇ ਬੁੱਚੜ ਸ਼ਬਦ ਵੀ ਜੇ ਛੋਟਾ ਨਾ ਲੱਗੇ ਤੇ ਤੁਸੀਂ ਮੈਨੂੰ ਕਮੈਂਟ 'ਚ ਦੱਸ ਦਿਓ। ਤੇਗੇ ਨਾਂ ਦਾ ਉਹ ਥਾਣੇਦਾਰ ਮਜੀਠੇ ਜ਼ਿਲ੍ਹੇ ਦੇ ਪਿੰਡ ਮਰੜੀ ਦਾ ਰਹਿਣ ਵਾਲਾ ਜੀ, ਉਦੋਂ ਉੱਥੇ ਰਹਿੰਦਾ ਸੀ ਉਹ। ਅੱਛਾ, ਜਦੋਂ ਨਹੀਂ ਪੈਸੇ ਬਣੇ, ਆਂਹਦਾ, ਬੁੱਢਿਆ ਫਿਰ ਨਹੀਂ ਬਣਦੇ ਪੈਸੇ ਤੇਰੇ, ਫਿਰ ਮੈਂ ਮਾਰ ਦਿਆਂ ਤੇਰੇ ਮੁੰਡੇ? ਨਹੀਂ ਅਫਸਰ ਮੰਨਦੇ ਮੈਨੂੰ ਤੇ ਆਂਹਦੇ ਆ ਵੀ ਜਾਂ ਪੈਸੇ ਪੂਰੇ ਕਰ ਤੇ ਜਾਂ ਇਹਦੇ ਮੁੰਡੇ ਮਾਰ ਦੇ। ਤੇ ਫਿਰ ਉਹ ਬਾਪ ਆਂਹਦਾ, ਫਿਰ ਜਨਾਬ ਫਿਰ ਮਾਰਨਾ ਹੀ ਪੈਣੇ ਆ। ਆਂਹਦਾ, ਆਹੋ, ਮੈਨੂੰ ਉੱਤੋਂ ਹੁਕਮ ਆ ਵੀ ਮਾਰਨੇ ਪੈਣੇ ਆ। ਹੁਣ ਇੱਕ ਬਾਪ ਕੀ ਆਂਹਦਾ ਥਾਣੇਦਾਰ ਨੂੰ ਹੱਥ ਜੋੜ ਕੇ? ਸੌਰੀ ਭਾਈ। ਆਂਹਦਾ, ਜਨਾਬ, ਇੱਕ ਮਾਰ ਦਿਓ। ਆਂਹਦਾ, ਜਨਾਬ, ਮਾਰਨਾ ਤੇ ਫਿਰ ਇੱਕ ਮਾਰ ਲਓ। ਇੱਕ ਬਾਪ ਦੀ ਉਹ ਪੋਜੀਸ਼ਨ ਕਰ ਦਿੱਤੀ ਉਸ ਬੁੱਚੜ ਥਾਣੇਦਾਰ ਨੇ ਕਿ ਬਾਪ ਕਹਿੰਦਾ ਵਾ ਵੀ ਜੇ ਫਿਰ ਮਾਰਨਾ ਤੇ ਜਨਾਬ ਇੱਕ ਮਾਰ ਦਿਓ, ਦੋ ਛੱਡ ਦਿਓ। ਠੁੱਡ ਮਾਰ ਕੇ, ਪੱਗ ਲਾਹ ਕੇ, ਧੱਕੇ ਮਾਰ ਕੇ ਥਾਣੇ ਚੋਂ ਕੱਢ ਦਿੱਤਾ ਕਿ ਪੈਸਿਆਂ ਦਾ ਪ੍ਰਬੰਧ ਕਰ, ਨਹੀਂ ਤੇ ਮੈਂ ਤਿੰਨੇ ਹੀ ਮਾਰ ਦੇਣੇ। ਉਹਨੇ ਫੇਰ ਜਾ ਕੇ ਕਿਸੇ ਰਿਸ਼ਤੇਦਾਰ ਭੈਣ ਭਰਾ ਦਾ ਤਰਲਾ ਲਿਆ, ਪਤਾ ਨਹੀਂ ਘਰ ਵੀ ਗਹਿਣੇ ਪਾ ਤਾ, ਜੋ ਕੁਝ ਉਹਦੇ ਕੋਲ ਕੁਝ ਹੈਗੀ ਸੀ ਛੱਲੀ ਪੂਣੀ ਵੇਚਣ ਜੋਗੀ, ਵੇਚ ਕੇ 50,000 ਰੁਪਈਆ ਹੋਰ ਲੈ ਗਿਆ। ਫੇਰ ਤਰਲੇ ਮਾਰੇ। ਜਦੋਂ ਬਾਹਰੋਂ ਪਤਾ ਲੱਗਾ ਭਈ ਉਹ ਫਲਾਣੇ ਪਿੰਡ ਵਾਲਾ ਉਹ ਬੁੱਢਾ ਆਇਆ, ਆਂਹਦਾ, ਉਹਨੂੰ ਪੁੱਛ ਜੇ ਪੈਸੇ ਲੈ ਕੇ ਆਇਆ ਤੇ ਗਾਂਹ ਆਉਣ ਦਿਓ, ਨਹੀਂ ਤੇ ਭਜਾਓ ਉਹਨੂੰ ਉੱਥੋਂ। ਤੇ ਉਹਨੇ ਕਿਹਾ, ਜੀ ਮੈਂ ਪੈਸੇ ਲੈ ਕੇ ਆਇਆ।
اوہنے 50,000 روپیہ جا کے فیر اوہدے جا ਕੇ ਪੈਰਾਂ ਤੇ ਰੱਖਿਆ, ਆਪਣੀ ਪੱਗ ਲਾਹ ਕੇ ਪੈਰਾਂ ਤੇ ਰੱਖੀ, ਉਹਦੇ ਤਰਲੇ ਮਾਰੇ। اوہ ਧੱਕੇ ਮਾਰਦਾ ਐ, ਉਹਨੂੰ ਠੁੱਡ ਮਾਰਦਾ ਐ। "ਉਹ ਤੂੰ ਬੁੱਢਿਆ ਜਾ ਭੱਜ ਜਾ ਇੱਥੋਂ, ਨਾ ਤੂੰ ਤੇ ਮਰਵਾਉਣੇ, ਹੁਣ ਤਿੰਨੇ ਹੀ ਮਰਵਾਉਣੇ ਈ।" ਕਹਿੰਦਾ, "ਜੀ ਹੁਣ 4 ਕੁ ਲੱਖ ਰੁਪਈਆ ਹੋ ਗਿਆ ਤੁਹਾਡੇ ਕੋਲ, ਤੇ ਰੱਬ ਦਾ ਵਾਸਤਾ ਜੇ, ਏਦਾਂ ਨਾ ਕਰਿਓ।" ਆਂਹਦਾ, "ਨਾ, ਮੈਨੂੰ ਹੁਕਮ ਆ ਗਿਆ।" ਕਹਿੰਦਾ, "ਜੀ ਫਿਰ ਤਿੰਨੇ ਨਾ ਮਾਰਿਓ, ਇੱਕ ਹੀ ਛੱਡ ਦਿਓ।" ਇੱਕ ਬਾਪ ਦੀ ਮਜਬੂਰੀ ਕਿ ਆਪਣੇ ਤਿੰਨ ਨੌਜਵਾਨ ਪੁੱਤਰਾਂ ਦੇ ਵਿੱਚੋਂ ਹੁਣ ਉਹਨੇ ਮਨ ਬਣਾ ਲਿਆ ਕਿ ਦੋ ਮਾਰ ਦਿਓ ਤੇ ਇੱਕ ਛੱਡ ਦਿਓ। ਫਿਰ ਮੈਨੂੰ ਦੱਸੋ, ਇੱਥੇ ਅੱਤਵਾਦੀ ਸ਼ਬਦ ਉਸ ਪੁਲਿਸ ਵਾਲੇ ਲਈ ਸਹੀ ਹੈ ਕਿ ਜਾਂ ਉਹ ਜਿਹੜੇ ਅੱਤਵਾਦੀ ਬਣਾ ਕੇ ਅੰਦਰ ਦਿੱਤੇ ਸੀ, ਉਹ ਅੱਤਵਾਦੀ ਸਨ? ਦੱਸੋ ਮੈਨੂੰ। ਉਹ ਬਜ਼ੁਰਗ ਦੇ ਬਾਰੇ ਮੈਨੂੰ ਦੱਸਣ ਵਾਲੇ ਨੇ ਕਿਸੇ ਨੇ ਦੱਸਿਆ ਕਿ ਉਹਦੀ ਜ਼ਮੀਨ ਵੀ ਵਿਕ ਗਈ ਤੇ ਉਹਦੇ ਪੈਸੇ ਵੀ ਲੈ ਕੇ ਤਿੰਨੇ ਦੇ ਤਿੰਨੇ ਪੁੱਤਰ ਮਾਰ ਦਿੱਤੇ ਗਏ ਤੇ ਉਹ ਅੱਜ ਕਿਸੇ ਨਾਲ ਆਥਣੀ ਕਰਦਾ ਹੈ, ਕਿਸੇ ਦਾ ਪਸ਼ੂ ਡੰਗਰ ਸਾਂਭ ਕੇ ਤੇ ਆਪਣਾ ਜੀਵਨ ਨਿਰਵਾਹ ਕਰ ਰਿਹਾ, ਕਿਉਂਕਿ ਉਹਦਾ ਘਰ ਕੁੱਲਾ ਵੀ ਵਿਕ ਗਿਆ ਸੀ, ਜ਼ਮੀਨ ਵੀ ਵਿਕ ਗਈ ਸੀ, ਘਰੋਂ ਉਹ ਬੇਘਰ ਕਰ ਦਿੱਤਾ ਗਿਆ ਸੀ ਇੱਕ ਤੇਗੇ ਨਾਂ ਦੇ ਥਾਣੇਦਾਰ ਵੱਲੋਂ। ਹੁਣ ਦੱਸੋ ਮੈਨੂੰ, ਅੱਤਵਾਦੀ ਕੌਣ ਆ? ਕਿਤੇ ਇੱਕ ਪਲ ਖਲੋ ਜਾਓ ਯਾਰ, ਉਸ ਬਜ਼ੁਰਗ ਦੀ ਮਜਬੂਰੀ, ਉਹਦੇ ਹਾਲਾਤ, ਕਿਤੇ ਇੱਕ ਪਲ ਲਈ ਖਲੋ ਜਾਓ, ਜੇ ਲੱਤਾਂ ਭਾਰ ਝੱਲ ਜਾਣਗੀਆਂ ਤੇ ਫਿਰ ਮੈਨੂੰ ਕਿਹੋ। ਬੜਾ ਕੁਝ ਵੇਖਿਆ ਮੈਂ, ਬੜੇ ਪਿਆਰੇ ਸੰਗੀ ਸਾਥੀ ਇਸ ਦੁਨੀਆ ਤੋਂ ਮੈਂ ਰੁਖਸਤ ਕੀਤੇ ਨੇ, ਔਰ ਆਪਣੇ ਹੱਥੀਂ ਉਹਨਾਂ ਨੂੰ ਕੰਧੇ ਦੇ ਦੇ ਕੇ, ਉਹਨਾਂ ਦੇ ਬਜ਼ੁਰਗਾਂ ਨੂੰ ਕੰਧੇ ਦੇ ਦੇ ਕੇ ਤੋਰਿਆ। ਪਰ ਜਦੋਂ ਆਹ ਸਟੋਰੀ 6 ਮਹੀਨੇ ਤੋਂ ਮੈਂ ਕੋਸ਼ਿਸ਼ ਕਰ ਰਿਹਾ ਕਿ ਮੈਂ ਇਹਨੂੰ ਕਿੱਦਾਂ ਬਿਆਨ ਕਰੂੰਗਾ ਤੁਹਾਡੇ ਰੂਬਰੂ। ਇਹ ਹਕੀਕਤ ਆ, ਉਸ ਦੌਰ ਦੀ ਅਸਲੀਅਤ ਆ। ਉਹ ਤੇਗੇ ਨਾਂ ਦਾ ਥਾਣੇਦਾਰ ਕੁੱਤੇ ਦੀ ਮੌਤ ਮਰ ਗਿਆ, ਹੁਣ ਉਹ ਇਸ ਦੁਨੀਆ ਤੇ ਨਹੀਂ ਰਿਹਾ। ਮੈਨੂੰ ਉਹਦੇ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਉਹ ਕਿਤੇ ਟਰੈਕਟਰ ਤੇ ਐਕਸੀਡੈਂਟ ਹੋ ਕੇ ਇਸ ਤਰੀਕੇ ਨਾਲ ਡਿੱਗਾ ਕਿ ਉਹਦੇ ਚੱਡੇ ਪਾਟ ਗਏ ਸੀ, ਕਿਉਂਕਿ ਚੱਡੇ ਹੀ ਪਾੜਦਾ ਸੀ ਬੜੇ ਉਹ। ਫਿਰ ਰੱਬ ਨੇ ਪਾੜੇ ਉਹਦੇ ਚੱਡੇ। ਤੇ ਜੋ ਕੁਝ ਵੀ ਉਹਨੇ ਉਹ ਇਕੱਠਾ ਕੀਤਾ ਸੀ ਨਾ, ਉਹ ਸਾਰਾ ਕੁਝ ਡਾਕਟਰਾਂ ਨੂੰ ਦਿੱਤਾ।
ਜੋ ਉਹਦੀ ਸਾਰੇ ਉਮਰ ਦੀ ਕਮਾਈ ਸੀ, ਇੱਕ ਬਤੌਰ ਥਾਣੇਦਾਰ ਉਹਨੇ ਲੁੱਟ-ਲੁੱਟ ਕੇ ਆਪਣਾ ਜੋ ਬਣਾਇਆ ਸੀ ਨਾ, ਉਹ ਸਾਰਾ ਹਸਪਤਾਲ ਦੇ ਰਾਹੀਂ ਉਹ ਡਾਕਟਰਾਂ ਕੋਲ ਚਲਾ ਗਿਆ, ਹਸਪਤਾਲਾਂ 'ਚ ਦੇ ਦਿੱਤਾ। ਉਦੋਂ ਬਾਅਦ ਮਰਿਆ, ਜਦੋਂ ਨਾ ਉਹਦੇ ਪੱਲੇ ਕੁਝ ਰਿਹਾ, ਨਾ ਮੁੜ ਕੇ ਫਿਰ ਸਾਹ ਹੀ ਰਹੇ। ਇਨਸਾਫ ਤੇ ਫਿਰ ਉਹਨੇ ਵੀ ਕਰਨਾ ਨਾ। ਮੈਂ ਕੋਸ਼ਿਸ਼ ਅੱਜ ਵੀ ਕਰ ਰਿਹਾ, ਕਿਤੇ ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰ ਦਿਓ, ਖਾਸ ਕਰਕੇ ਤਰਨਤਾਰਨ ਜ਼ਿਲ੍ਹੇ ਦੇ ਲੋਕੋ, ਇਹ ਤੇਗਾ ਥਾਣੇਦਾਰ ਕਿਹੜੇ ਕਿਹੜੇ ਥਾਣੇ 'ਚ ਰਿਹਾ ਤੇ ਕਿਸ ਥਾਣੇ ਦੀ ਘਟਨਾ ਹੈ। ਉਹ ਪਤਾ ਨਹੀਂ ਕਿੱਥੇ ਆਥੜੀ ਕਰਦਾ ਜੇ, ਕਿਸੇ ਦੇ ਪਸ਼ੂ ਸਾਂਭਦਾ, ਕਿਸੇ ਦੇ ਪੱਠੇ ਪਾਉਂਦਾ, ਉਹ ਕਿੱਦਾਂ ਹੈ। ਹੁਣ ਉਹਦੀ ਵੀ ਸਜ਼ਾ ਖਤਮ ਕਰ ਦਈਏ ਤੇ ਅਸੀਂ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਕੋਈ ਉਹਦੀ ਸੇਵਾ ਕਰ ਸਕੀਏ, ਜੇ ਉਹ ਜਿਉਂਦਾ ਤੇ। ਪਰ ਮੈਨੂੰ ਨਹੀਂ ਲੱਗਦਾ ਕਿ ਜਿਹਦੇ ਨਿਰਦੋਸ਼ ਤਿੰਨ ਨੌਜਵਾਨ ਪੁੱਤ ਮਾਰ ਦਿੱਤੇ ਹੋਣ, ਉਹ ਇੰਨੀ ਦੇਰ ਤੱਕ ਜਿੰਦਾ ਕਿੱਥੇ ਰਹਿ ਸਕਦਾ ਹੈ? ਐਡਾ ਵੱਡਾ ਭਾਰ ਜਿਹਦੇ ਤੇ ਪੈ ਗਿਆ ਹੋਏ, ਦੁਨੀਆ ਦਾ ਸਭ ਤੋਂ ਵੱਡਾ ਬੋਝ ਪਿਓ ਦੇ ਮੋਢੇ ਤੇ ਪੁੱਤਰ ਦੀ ਅਰਥੀ ਜੇ। ਇਹਦੇ ਨਾਲੋਂ ਵੱਡਾ ਬੋਝ ਕੋਈ ਨਹੀਂ ਦੁਨੀਆ ਦੇ ਉੱਤੇ ਕਿ ਹੈਗਾ ਕੋਈ? ਯਾਰ, ਕਿਹੜਾ ਹੁਕਮ ਤੈਨੂੰ ਦੇਤਾ ਸੀ ਉੱਤੋਂ? ਪੈਸੇ ਤੈਨੂੰ ਦੇਤੇ ਆ, ਗਰੀਬ ਬੰਦਾ ਵਾ, ਪੁੱਤਰ ਨਿਰਦੋਸ਼ ਨੇ, ਕੋਈ ਨਾਮੀ ਖਾੜਕੂ ਨਹੀਂ ਗੇ, ਕੋਈ ਰਿਕਾਰਡ ਨਹੀਂ ਗਾ, ਤੇ ਸਿਰਫ ਪੈਸੇ, ਪੈਲੀ ਵੀ ਤੂੰ ਵਿਕਾ ਲਈ, ਤੈਨੂੰ ਪਤਾ ਪੈਲੀ ਹੈਗੀ ਆ, ਜਿਹੜਾ 2-2.5 ਲੱਖ ਲੈ ਲਿਆ ਈ ਤੇ ਲੈ ਲਾ ਕੰਜਰਾ, ਹੁਣ ਈ ਪੁੱਤ ਛੱਡ ਦੇ। ਅੱਤਵਾਦੀ ਸ਼ਬਦ ਕਿਹਦੇ ਲਈ ਵਰਤੋਗੇ? ਇਹ ਮੈਂ ਫੈਸਲਾ ਤੁਹਾਡੇ ਤੇ ਛੱਡਤਾ ਜੀ। ਸਤਿਗੁਰੂ ਕਿਰਪਾ ਕਰਨਗੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੈਂ ਉਸ ਬਜ਼ੁਰਗ ਨੂੰ ਲੱਭ ਰਿਹਾ, ਕੋਸ਼ਿਸ਼ ਕਰਿਓ ਕਿਤੇ ਕਿਤੇ ਉਹ ਮੈਨੂੰ ਬਜ਼ੁਰਗ ਮਿਲ ਜਾਵੇ, ਜੇ ਇਸ ਦੁਨੀਆ ਤੇ ਜਿਉਂਦਾ। ਉਹਦੇ ਜ਼ਖਮਾਂ ਦੇ ਉੱਤੇ ਕੁਛ ਮਲ੍ਹਮ ਲਾ ਲਈਏ, ਕੁਝ ਤੁਹਾਡੇ ਵਰਗੇ NRI ਭੈਣ ਭਰਾ ਉਹਦੇ ਪੁੱਤਰ ਬਣ ਜਾਣ। ਆਮ ਇਨਸਾਨ ਆ, ਮੈਂ ਭਾਵੁਕ ਹੋ ਜਾਂਦਾ। ਕੋਈ ਗਲਤੀ, ਕੋਈ ਲਫ਼ਜ਼ ਐਸਾ ਨਿਕਲ ਗਿਆ ਹੋਏ ਜਿਹੜਾ ਤੁਹਾਨੂੰ ਲੱਗੇ ਵੀ ਨਹੀਂ, ਆਹ ਬਲਵਿੰਦਰ ਸਿੰਘ ਪੱਖੋਕੇ ਨੂੰ ਨਹੀਂ ਬੋਲਣਾ ਚਾਹੀਦਾ ਸੀ, ਉਹਦੇ ਲਈ ਮੇਰੇ ਮਾਫ ਕਰ ਦਿਓ।
ਇਹ ਗੱਲ ਜਿਹੜੀ ਪੱਖੋਕੇ ਸਾਹਿਬ ਨੇ ਸੁਣਾਈ ਹੈ, ਇਹ ਵਾਕਿਆ ਹੀ ਦਿਲ ਕੰਬਾਊ ਘਟਨਾ ਸੀਗੀ। ਪੱਖੋਕੇ ਸਾਹਿਬ, ਤੁਹਾਡੇ ਹਿੱਸੇ ਇੱਕ ਗੱਲ ਆਉਂਦੀ ਹੈ ਕਿ ਅਕਸਰ ਲੋਕ ਕਹਿੰਦੇ ਆ, ਸਾਡੇ ਵੀ ਜਿਹੜੇ ਮਿੱਤਰ ਪਿਆਰੇ ਆ ਜਾਂ ਆਵਾਮ ਵੀ ਕਹਿੰਦੀ ਹੈ ਕਿ ਇਹ ਉਸ ਮੂਵਮੈਂਟ ਦਾ ਹਿੱਸਾ ਰਹੇ ਨਾ ਰਹੇ, ਉਹ ਤੇ ਇਹਨਾਂ ਨੂੰ ਪਤਾ ਹੈ, ਹੈ ਨਾ। ਲੇਕਿਨ ਕਦੀ ਉਹ ਕਹਿੰਦੇ ਵੀ ਇਹਨੇ ਕਦੀ ਕਿਸੇ ਖਾੜਕੂ, ਜਿਨ੍ਹਾਂ ਨੂੰ ਉਹ ਅੱਤਵਾਦੀ ਆਂਹਦੇ, ਤੁਸੀਂ ਖਾੜਕੂ ਕਹਿੰਦੇ ਹੋ, ਠੀਕ ਹੈ, ਮੈਂ ਨਾਲ ਨਾਲ ਕਲੀਅਰ ਕਰਦਾ ਜਾਵਾਂ, ਲੋਕ ਕਹਿੰਦੇ ਆ, ਸਾਡਾ ਇਹਦੇ ਨਾਲ ਕੋਈ ਮਤਲਬ ਨਹੀਂ।
ਠੀਕ।
ਤੁਸੀਂ ਉਹ ਕਹਿੰਦੇ ਖਾੜਕੂਆਂ ਦੀ ਬੜੀ ਪ੍ਰੋੜਤਾ ਕਰਦਾ। ਕੋਈ ਕਦੀ ਕਿਸੇ ਖਾੜਕੂ ਦੀ ਵਧੀਕੀ ਇਹਨੇ ਦੱਸੀ ਹੈ, ਜਿਹੜੀ ਆਮ ਨਜਾਇਜ਼ ਖਾੜਕੂਆਂ ਨੇ ਕਿਸੇ ਆਮ ਪਰਿਵਾਰ ਨਾਲ ਵਧੀਕੀ ਕੀਤੀ ਹੋਏ ਜਾਂ ਧੱਕਾ ਜਾਂ ਤਸ਼ੱਦਦ ਕੀਤਾ ਹੋਏ, ਉਹ ਕਿਉਂ ਨਹੀਂ ਇਹ ਦੱਸਦੇ? ਮੈਂ ਆਖਿਆ ਵੀ ਆਪਾਂ ਜਦੋਂ ਐਤਕੀਂ ਬੈਠਾਂਗੇ ਉਹਨਾਂ ਨਾਲ ਤੇ ਜ਼ਰੂਰ ਪੁੱਛਾਂਗੇ। ਜੇ ਆਵਾਮ ਦਾ ਸਵਾਲ ਹੈ ਤੇ ਬਤੌਰ ਪੱਤਰਕਾਰ ਮੇਰਾ ਫਰਜ਼ ਬਣਦਾ ਵੀ ਪੱਖੋਕੇ ਸਾਹਿਬ, ਇਹ ਅਸਲੀਅਤ ਲੋਕ ਪੁੱਛਣਾ ਚਾਹੁੰਦੇ ਆ ਤੇ ਉਹ ਤੁਸੀਂ ਦੱਸੋ।
ਬਿਲਕੁਲ ਜੀ, ਸੱਚ ਗੱਲ ਤੇ ਇਹ ਆ ਵੀ ਵਾਕਿਆ ਹੀ ਮੇਰੇ ਖਾਤੇ 'ਚ ਇਹ ਇਲਜ਼ਾਮ ਆ ਭਈ ਇਹ ਇੱਕ ਤਰਫਾ ਭਈ ਉਹਨਾਂ ਦੀ ਗੱਲ ਕਰਦਾ। ਤੁਸੀਂ ਮੈਨੂੰ ਇਹ ਦੱਸੋ, ਬਤੌਰ ਪੱਤਰਕਾਰ ਤੁਸੀਂ ਸੀਨੀਅਰ ਜਰਨਲਿਸਟ ਹੋ, ਉਸ ਵਕਤ ਕਿਸੇ ਵੀ ਪ੍ਰੈਸ ਨੇ, ਕਿਸੇ ਅਖਬਾਰ ਨੇ ਕਦੀ ਇਹਨਾਂ ਦੇ ਦਰਦ ਦੀ ਗੱਲ ਕੀਤੀ ਵੀ ਇਹਨਾਂ ਨਾਲ ਜ਼ਿਆਦਤੀ ਹੋ ਰਹੀ ਹੈ? ਕਿਸੇ ਨੇ ਇਹਨਾਂ ਨੂੰ ਲੁਟੇਰੇ ਕਿਹਾ, ਕਾਤਲ ਕਿਹਾ, ਰੇਪਿਸਟ ਕਿਹਾ, ਬੜਾ ਕੁਝ ਕਿਹਾ। ਕਿਸੇ ਨੇ ਕਿਹਾ? ਸਾਰੇ ਇਹੋ ਗੱਲ ਕਹਿੰਦੇ ਰਹੇ ਨਾ। ਮੈਂ ਇਹਨਾਂ ਦੇ ਦਰਦ ਦੀ ਗੱਲ ਕੀਤੀ ਆ ਵੀ ਉਹਦੀ ਮਾਂ ਦਾ ਹਾਲ ਵੇਖੋ। ਕੋਈ ਮਾਂ ਖਾੜਕੂ ਨਹੀਂ ਜੰਮਦੀ, ਹਾਲਾਤ ਮਜਬੂਰੀਆਂ ਬਣਾ ਦਿੰਦੇ ਨੇ। ਮੈਂ ਐਸੇ ਪੁਲਿਸ ਅਫਸਰਾਂ ਨੂੰ ਜਾਣਦਾ ਜਿਨ੍ਹਾਂ ਮਜਬੂਰ ਕਰਤੇ ਬੰਦੇ ਭਗੌੜੇ ਹੋਣ ਲਈ। ਬਾਕੀ ਰਹੀ ਗੱਲ, ਬਾਂਕਾ ਬਲੇਰ ਪਿੰਡ ਆ ਜੀ, ਭਿੱਖੀਵਿੰਡ ਸੈਕਟਰ 'ਚ ਹੀ ਪੈਂਦਾ ਇੱਕ।
ਇਹ ਕਿਹੜਾ ਜ਼ਿਲ੍ਹਾ ਜੀ?
ਇਹ ਤਰਨਤਾਰਨ ਜ਼ਿਲ੍ਹੇ 'ਚ।
ਤਰਨਤਾਰਨ।
ਬਲੇਰ ਪਿੰਡ ਦੇ ਵਿੱਚ ਉੱਥੇ ਕਿਤੇ ਕੋਈ ਕਿਸਾਨ ਦੀ ਕੋਈ ਬਹਿਕ ਸੀ ਤੇ ਉਧਰੋਂ ਦੇ ਲਾਗੋਂ ਦੀ ਕਿਤੇ ਖਾੜਕੂਆਂ ਦਾ ਆਉਣਾ ਜਾਣਾ ਸੀ, ਬਾਹਰ ਡੇਰਾ ਸੀਗਾ।
ਡੇਰਾ ਬਾਹਰ, ਪਿੰਡ ਦੇ ਬਾਹਰ ਡੇਰਾ, ਕਿਉਂਕਿ ਅੱਜ ਕਈਆਂ ਨੂੰ ਬੈਕ ਦਾ ਪਤਾ ਨਹੀਂ ਨਾ ਕੀ ਚੀਜ਼।
ਹਾਂ, ਹਾਂਜੀ ਹਾਂਜੀ। ਉਹਨਾਂ ਨੇ ਕਿਹਾ ਵੀ ਗੱਲ ਇੱਦਾਂ ਵੀ ਵੀਰੇ ਤੂੰ ਨਾ ਕੁੱਤਾ ਰੱਖਿਆ ਤੇ ਤੇਰਾ ਕੁੱਤਾ ਸਾਨੂੰ ਡਿਸਟਰਬ ਕਰਦਾ ਵੀ ਅਸੀਂ ਇੱਥੋਂ ਦੀ ਲੰਘਦੇ ਹਾਂ ਤੇ ਭੌਂਕਦਾ। ਕੁੱਤੇ ਦਾ ਕੰਮ ਆ ਭੌਂਕਣਾ। ਤੇ ਤੂੰ ਖਾੜਕੂਆਂ ਨੇ ਕਹੀ।
ਕਿਹਨੇ ਕਿਹਾ ਜੀ ਇਹ ਗੱਲ? ਖਾੜਕੂ,
ਮੈਂ ਵੈਸੇ ਖਾੜਕੂ ਸ਼ਬਦ ਨਾ ਵਰਤਾਂ, ਅਖੌਤੀ ਖਾੜਕੂ, ਅਖੌਤੀ ਖਾੜਕੂ।
ਅਖੌਤੀ।
ਅੱਛਾ, ਕਿਉਂਕਿ ਜਿਹੜਾ ਉਹਨਾਂ ਕੰਮ ਕੀਤਾ ਇਹ ਗੁਰੂ ਦੇ ਸਿੱਖਾਂ ਦਾ ਕੰਮ ਨਹੀਂਗਾ। ਅੱਛਾ, ਉਹ ਨਾ ਜਦੋਂ ਉਹਨੇ ਕਿਹਾ ਵੀ ਤੁਸੀਂ ਇਹਨੂੰ ਜਿਹੜਾ ਕੁੱਤਾ ਆਪਣਾ ਮਾਰ ਦੇ, ਉਹ ਕਹਿੰਦਾ ਯਾਰ ਮੈਂ ਬੱਚਿਆਂ ਵਾਂਗੂ ਪਾਲਿਆ ਤੇ ਕੋਈ ਗੱਲ ਨਹੀਂ, ਮੈਂ ਇਹਨੂੰ ਬੰਨ੍ਹ ਕੇ ਰੱਖਾਂਗਾ। ਉਹਨੇ ਕੁੱਤੇ ਨੂੰ ਨਾ ਰਾਤ ਨੂੰ ਬੰਨ੍ਹ ਲੈਣਾ, ਬੰਨ੍ਹ ਕੇ ਤੇ ਅੰਦਰ ਰੱਖਣਾ, ਪਰ ਕੁੱਤੇ ਦੀ ਬਿੜਕ ਬੜੀ ਹੁੰਦੀ ਆ, ਉਹ ਜਦੋਂ ਲੰਘਣਾ ਫੇਰ ਕੁੱਤੇ ਨੇ ਭੌਂਕਣੋਂ ਨਾ ਹਟਣਾ। ਉਹ ਦੋ ਤਿੰਨ ਵਾਰੀ ਉਹਨੂੰ ਦਬਕੇ ਵੀ ਮਾਰੇ, ਸਮਝਾਇਆ ਵੀ ਤੈਨੂੰ ਆਂਹਦੇ ਬੰਦੇ ਦਾ ਪੁੱਤ ਬਣ ਕੇ ਕੁੱਤਾ ਮਾਰ ਦੇ, ਉਹਨੇ ਨਹੀਂ ਮਾਰਿਆ। ਇੱਕ ਦਿਨ ਰਾਤ ਨੂੰ 20-25 ਅਖੌਤੀ ਖਾੜਕੂ ਉਹਦੇ ਘਰ ਤੇ ਹਮਲਾ ਕਰ ਦਿੰਦੇ ਆ।
ਅੱਛਾ।
ਆਉਂਦਿਆਂ ਹੀ ਮਾਰੀਆਂ ਗੋਲੀਆਂ ਤੇ ਬਰਸਟ ਮਾਰੇ ਤੇ ਲਾਲਾ ਲਾਲਾ। ਘਰ ਦੀ ਛੱਤ ਤੇ ਸੁੱਤਾ ਸੀ, ਜਦੋਂ ਉਹਨੇ ਵੇਖਿਆ ਵੀ ਘਰ ਦੇ ਵਿੱਚ ਹਮਲਾ ਹੋ ਗਿਆ, ਉਹਨੇ ਛੱਤ ਤੋਂ ਪਿੱਛੇ ਛਾਲ ਮਾਰ ਕੇ ਤੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਉਹ ਸੱਜਿਓਂ ਖੱਬਿਓਂ ਘੇਰਾ ਪੈ ਗਿਆ, ਉਹਨਾਂ ਗੋਲੀਆਂ ਗਾਲੀਆਂ ਚਲਾਤੀਆਂ ਤੇ ਉਹ ਕਿਤੇ ਗੋਲੀਆਂ ਉਹਦੇ ਲੱਗ ਗਈਆਂ। ਉਹ ਵਿਚਾਰਾ ਝੋਨੇ 'ਚ ਡਿੱਗ ਪਿਆ ਤੇ ਉਹਦੀ ਮੌਤ ਹੋ ਗਈ।
ਅੱਛਾ, ਗੋਲੀ ਲੱਗਣ ਨਾਲ ਉਹਦੀ ਮੌਤ ਹੋ ਗਈ ਤੇ ਉਹਨਾਂ ਨੂੰ ਉਹ ਜਿਹੜੇ ਅਖੌਤੀ ਖਾੜਕੂ ਤੁਸੀਂ ਕਹਿ ਰਹੇ ਹੋ, ਉਹਨਾਂ ਨੂੰ ਨਹੀਂ ਪਤਾ।
ਉਹ ਮੌਤ ਹੋ ਕੇ ਝੋਨੇ 'ਚ ਡਿੱਗ ਪਿਆ ਵਾ। ਉਹਨਾਂ ਨੂੰ ਨਹੀਂ ਪਤਾ ਵੀ ਬੰਦਾ ਮਰ ਗਿਆ, ਕਿਉਂਕਿ ਹਨੇਰਾ ਸੀ। ਹਾਂ, ਉਹਨਾਂ ਨੂੰ ਨਹੀਂ ਪਤਾ। ਉਹਨਾਂ ਨੇ ਉਹ ਬਾਕੀ ਬੱਚੇ ਤੇ ਉਹਦੀ ਘਰਵਾਲੀ ਨੂੰ ਬਾਹਰ ਕੱਢ ਲਿਆ। ਬੱਚੇ ਉਦੋਂ ਸੀਗੇ ਕੋਈ 4, 5, 6 ਸਾਲ ਦੇ, 3-4 ਬੱਚੇ ਉਹਨਾਂ ਦੇ। ਉਹ ਉਹਦੀ ਘਰਵਾਲੀ ਨੂੰ ਦੱਸਦੇ, ਦੱਸ ਕਿੱਥੇ ਗਿਆ ਤੇਰਾ ਬੰਦਾ? ਉਹ ਆਂਦੀ ਵੀ ਬੰਦਾ ਮੇਰਾ ਛੱਤ ਤੇ ਸੁੱਤਾ ਸੀ, ਸ਼ਾਇਦ ਤੁਹਾਡੇ ਕੋਲ ਡਰਦਾ ਭੱਜ ਗਿਆ। ਉਹਨੂੰ ਵਿਚਾਰੀ ਨੂੰ ਅੰਦਰ ਕੀ ਪਤਾ ਸੀਗਾ ਵੀ ਉਹ ਬਾਹਰ ਮਾਰਿਆ ਗਿਆ ਵਾ। ਅੱਛਾ, ਉਹਨੂੰ ਫਿਰ ਇਹਨਾਂ ਨੇ ਕੁੱਟਣਾ ਸ਼ੁਰੂ ਕਰਤਾ, ਬਹੁਤ ਕੁੱਟਿਆ ਉਸ ਬੀਬੀ ਨੂੰ, ਉਸ ਬੰਦੇ ਦੀ ਸਿੰਘਣੀ ਨੂੰ, ਘਰਵਾਲੀ ਨੂੰ ਬਹੁਤ ਕੁੱਟਿਆ।
ਅੱਛਾ।
ਕੁੱਟ ਕੇ ਤੇ ਉਹਨਾਂ ਦੇ ਦੱਸ ਕਿੱਥੇ ਆ? ਹੁਣ ਉਹ ਵਿਚਾਰੀ ਕੀ ਦੱਸੇ? ਹੁਣ ਉਹ ਬੱਚੇ ਜਿਹੜੇ ਸੀ ਨਾ 4, 5, 6 ਸਾਲ ਦੇ ਨਿੱਕੇ ਨਿੱਕੇ, ਉਹਨਾਂ ਦੇ ਸਾਹਮਣੇ ਜਦੋਂ ਉਹਨਾਂ ਦੀ ਮਾਂ ਨੂੰ ਉਹ ਖਿੱਚ ਖਿੱਚ ਕੇ ਧੂਈ ਫਿਰਦੇ ਨੇ ਤੇ ਡਾਂਗਾਂ ਮਾਰਦੇ ਨੇ, ਕੁੱਟਦੇ ਮਾਰਦੇ ਨੇ, ਤੇ ਸਾਰੇ ਘਰ ਨੂੰ ਅੱਗ ਲਾਤੀ।
ਘਰ ਵੀ ਸਾੜਤਾ?
ਘਰ ਵੀ ਸਾੜਤਾ। ਹੁਣ ਉਹ ਜਿਹੜੇ ਬੱਚੇ ਸੀ, ਉਹ ਇੰਨੇ ਜ਼ਿਆਦਾ ਡਰ ਗਏ ਕਿ ਉਹਨਾਂ ਦੀ ਮੈਂਟਲ ਗਰੋਥ ਉੱਥੇ ਹੀ ਸਟਕ ਹੋ ਗਈ, ਉੱਥੇ ਹੀ ਖਲੋ ਗਈ। ਅੱਜ ਉਹ 30 30, 35 35 ਸਾਲ ਦੇ ਬੱਚੇ ਜੇ, ਜਿਨ੍ਹਾਂ ਚੋਂ ਇੱਕ ਤੇ ਕੁੜੀ ਮਰ ਗਈ ਆ ਤੇ ਇੱਕ ਕੁੜੀ ਤੇ ਇੱਕ ਮੁੰਡਾ ਅੱਜ ਵੀ ਸੰਗਲਾਂ ਨਾਲ ਬੱਧੇ ਜੇ, ਕਿਉਂਕਿ ਉਹ ਮੈਂਟਲੀ ਡਿਸਟਰਬ ਹੋ ਗਏ।
ਅੱਛਾ, ਉਹ ਜੀਂਦੇ ਆ?
ਜਿਉਂਦੇ ਆ।
ਤੇ ਜਿਹੜੀ ਮਰ ਗਈ, ਉਹ ਕਦੋਂ ਮਰੀ?
ਉਹ ਤੇ ਕਿਤੇ ਵਿਚਾਰੀ ਕਿਤੇ ਸੰਗਲਾਂ ਚੋਂ ਛੁੱਟ ਗਈ ਤੇ ਉਹ ਕਿਤੇ ਪੈਸਟੀਸਾਈਡ ਵਾਲੀ ਬੋਤਲ 'ਚ ਪਾਣੀ ਭਰ ਕੇ ਤੇ ਪੀ ਲਿਆ ਤੇ ਉਹ ਕਿਤੇ ਵਿੱਚ ਬਚੀ ਸੀ ਕੋਈ ਦਵਾਈ ਤੇ ਉਹ ਉਹਦੇ ਨਾਲ ਹੀ ਉਹ ਵਿਚਾਰੀ ਖਤਮ ਹੋ ਗਈ।
ਤੇ ਦੋ ਅੱਜ ਵੀ
ਦੋ ਅੱਜ ਵੀ ਜਿਉਂਦੇ ਆ। ਜਦੋਂ ਮਰਜ਼ੀ ਤੁਸੀਂ ਆਪਣੇ ਬਲੇਰ ਪਿੰਡ 'ਚ ਜਾ ਕੇ ਮੈਂ ਉੱਥੇ ਗਿਆ, ਉਹਨਾਂ ਦੀ ਡਾਕੂਮੈਂਟਰੀ ਕੀਤੀ।
ਹੁਣ ਇਹਦੇ ਬਾਰੇ ਤੁਸੀਂ ਕੀ ਕਹੋ?
ਜਿਸ ਤਰ੍ਹਾਂ ਮੈਂ ਦੂਸਰੇ ਪਰਿਵਾਰਾਂ 'ਚ ਸੇਵਾ ਦੇ ਕੇ ਆਉਣਾ ਨਾ, ਮੈਂ ਉੱਥੇ ਵੀ ਦੇ ਕੇ ਆਇਆ। ਉਹਨਾਂ ਦੇ ਇਲਾਜ ਲਈ ਆਫਰ ਕੀਤੀ ਵੀ ਕੱਲ੍ਹ ਨੂੰ ਤੁਹਾਨੂੰ ਕੋਈ ਹੋਰ ਲੋੜ ਪੈ ਗਈ। ਉਹ ਵਿਚਾਰਾ, ਉਹ ਇੱਕ ਉਹਨਾਂ ਦਾ ਬੱਚਾ ਹੁਣ ਜਵਾਨ ਹੋ ਗਿਆ ਤੇ ਔਰ ਪੂਰੇ ਨਿਹੰਗ ਬਾਣੇ 'ਚ ਆ ਉਹ, ਪੂਰਾ ਗੁਰਸਿੱਖ। ਤੇ ਉਹ ਰੋ ਰੋ ਕੇ ਉਹਨੇ ਮੈਨੂੰ ਦੱਸਿਆ ਵੀ 30 ਸਾਲ ਦੀ ਮੇਰੀ ਉਮਰ ਦੀ ਭੈਣ ਆ ਤੇ ਸਾਰੇ ਕੱਪੜੇ ਪਾੜ ਦਿੰਦੀ ਆ, ਘਰ ਦੀਆਂ ਔਰਤਾਂ ਕੋਲੋਂ ਕਾਬੂ ਨਹੀਂ ਆਉਂਦੀ ਤੇ ਫਿਰ ਸਾਨੂੰ ਆਪ ਫੜ ਕੇ ਕੱਪੜੇ ਪਾਉਣੇ ਪੈਂਦੇ ਆ। ਉਹ ਕਹਿੰਦੇ ਆ ਵੀ ਅਸੀਂ ਹੁਣ ਰੋਜ਼ ਮਰਨੇ ਆ। ਹੁਣ ਉਹ ਅਖੌਤੀ ਖਾੜਕੂਆਂ ਦੀ ਕਰਤੂਤ ਮੈਂ ਜੱਗ ਜ਼ਾਹਰ ਕੀਤੀ ਆ। ਇਹ ਕੋਈ ਗੱਲ ਆ? ਮੇਰੇ ਤੇ ਇਲਜ਼ਾਮ ਲਾ ਦਿਓ ਵੀ ਤੁਸੀਂ ਨਜਾਇਜ਼। ਵੇਖੋ, ਧੱਕੇਸ਼ਾਹੀਆਂ ਹੋਈਆਂ ਨੇ, ਗਲਤੀਆਂ ਹੋਈਆਂ ਨੇ, ਨਹੀਂ ਤੇ ਸਾਡੀ ਕੌਮ ਪਹਿਲੇ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ, 10ਵੇਂ ਪਾਤਸ਼ਾਹ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਤੱਕ, ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੱਕ ਤੇ ਅੱਜ ਤੱਕ ਲੜਨ ਵਾਲੀ ਕੌਮ ਸਿਰਫ 10 ਸਾਲ ਲੜੀ। 84 ਚ ਲੜਾਈ ਸ਼ੁਰੂ ਹੋਈ ਤੇ 94 ਚ ਮੁੱਕ ਗਈ। ਕਿਉਂ ਮੁੱਕ ਗਈ? ਕਿਉਂਕਿ ਗਲਤੀਆਂ ਹੋ ਗਈਆਂ ਸਾਡੇ ਕੋਲ। ਅਵਾਮ ਦਾ ਅਸੀਂ ਸਹਿਯੋਗ ਲੈਣ 'ਚ ਅਸਫਲ ਰਹੇ, ਹਥਿਆਰਾਂ ਦੀ ਦੁਰਵਰਤੋਂ ਹੋਈ ਆ, ਆਪਣਿਆਂ ਨੇ ਆਪਣੇ ਮਾਰੇ ਨੇ। ਇੱਕ ਮੈਂ ਗੱਲ ਹੋਰ ਤੇ ਵਿੱਚ ਐਡ ਕਰਦਾ ਜਾਵਾਂ। ਇੱਕ ਪੁਲਿਸ ਵਾਲਾ ਮਾਰ ਦਿੱਤਾ ਖਾੜਕੂਆਂ ਨੇ ਤੇ ਉਹਦੀ ਪੋਤਰੀ ਦਾ ਵਿਆਹ ਤੇ ਉਹਦੀ ਘਰ ਵਾਲੀ ਨੇ ਮੈਨੂੰ ਫੋਨ ਕੀਤਾ, "ਬਲਵੰਦਰ ਸਿਆਂ, ਤੂੰ ਖਾੜਕੂਆਂ ਦੀਆਂ ਧੀਆਂ ਵਿਆਹੁਣਾ?" ਮੈਂ ਕਿਹਾ, "ਜੀ ਸੰਗਤ ਵਿਆਹੁੰਦੀ, ਮੈਂ ਤੇ ਵਿੱਚ ਜਰੀਆ ਵਾਂ।" ਆਂਹਦੇ, "ਫਿਰ ਮੇਰੀ ਧੀ ਦਾ ਵਿਆਹ ਈ ਤੇ ਮੇਰਾ ਬੰਦਾ ਮਾਰਿਆ ਈ ਖਾੜਕੂਆਂ ਨੇ, ਵਿਆਹ।" ਮੈਂ ਬਾਹਰ ਆਪਣੀ ਸੰਗੀ ਸਾਥੀਆਂ ਨਾਲ, NGO ਵਾਲਿਆਂ ਨਾਲ ਗੱਲ ਕੀਤੀ। ਆਂਹਦੇ, "ਫਿਰ ਭਾਈ ਕਨ੍ਹਈਆ ਜੀ ਦੀਆਂ ਗੱਲਾਂ ਕਹਾਣੀਆਂ ਸੁਣਨੀਆਂ ਹੀ ਸੌਖੀਆਂ, ਕਰ ਮਤ।" ਮੈਂ ਵੀਡੀਓ ਕੀਤੀ ਡਰਦਿਆਂ ਡਰਦਿਆਂ ਵੀ ਪਤਾ ਨਹੀਂ ਮੇਰੇ ਤੇ ਕੀ ਇਲਜ਼ਾਮ ਲੱਗਣੇ ਆ। ਸੰਗਤ ਨੇ ਇੰਨੀ ਐਪਰੀਸ਼ੀਏਟ ਕੀਤੀ, ਮੈਂ ਉਹ ਧੀ ਵਿਆਹੀ, ਉਸ ਪੁਲਿਸ ਵਾਲੇ ਦੀ ਵੀ ਧੀ ਵਿਆਹੀ।
ਜਿੱਥੇ ਵੀ ਜਿਸ ਪਰਿਵਾਰ ਨਾਲ ਵੀ ਤਸ਼ੱਦਦ ਜਾਂ ਮਾੜਾ ਹੋਇਆ ਜਾਂ ਬੁਰਾ ਹੋਇਆ, ਤੁਸੀਂ ਸੁਣਿਆ, ਵੇਖਿਆ, ਉਹਨਾਂ ਦਾ ਦਰਦ ਜਿਹੜਾ ਉਹ ਲੋਕਾਂ ਅੱਗੇ ਬਿਆਨ ਕਰਨ ਲਈ ਤੁਸੀਂ ਉੱਥੇ ਮੌਕੇ ਤੇ ਪਹੁੰਚੇ ਹੋ। ਸੋ ਸਾਡਾ ਕਹਿਣ ਦਾ ਮਤਲਬ ਕਿ Vishav TV ਤੇ ਅਸੀਂ ਇੱਕ ਤਰਫਾ ਜਾਂ ਅੱਖਾਂ ਮੀਟ ਕੇ ਪੱਤਰਕਾਰੀ ਕਰਨ 'ਚ ਵਿਸ਼ਵਾਸ ਨਹੀਂ ਰੱਖਦੇ। ਜੇ ਰੱਖਣੇ ਆ ਤੇ ਦੋਨੋਂ ਪਹਿਲੂ ਜਿਹੜੇ ਉਹ ਆਪ ਜੀ ਅੱਗੇ, ਆਵਾਮ ਅੱਗੇ ਰੱਖਣੇ ਇਹ ਲਾਜ਼ਮੀ ਨੇ, ਕਿਉਂਕਿ ਇੱਕ ਪੱਤਰਕਾਰ ਦਾ ਕੰਮ ਹੈ ਨਿਡਰਤਾ ਨਾਲ, ਨਿਰਪੱਖਤਾ ਨਾਲ ਪੱਤਰਕਾਰੀ ਕਰੇ। ਇਸ ਕਰਕੇ ਸਾਡੀ ਇਹ ਕੋਸ਼ਿਸ਼ ਰਹੇਗੀ ਕਿ ਅੱਗੋਂ ਤੋਂ ਵੀ ਤੁਹਾਨੂੰ ਇਹੋ ਜਿਹੇ ਜਿਹੜੇ ਵਾਕਿਆ ਨੇ ਤੁਹਾਡੇ ਅੱਗੇ ਨਸ਼ਰ ਕੀਤੇ ਜਾਣ। ਜਲਦ ਮਿਲਦੇ ਹਾਂ ਅਗਲੀ ਵੀਡੀਓ ਨਾਲ। ਤੁਸੀਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ Vishav TV ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ, ਸ਼ੁਕਰੀਆ।
ਸ਼ੁਕਰੀਆ।